ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਆਪਾਂ ਲੜੀਵਾਰ ਕਰ ਰਹੇ ਹਾਂ ਤੇ ਵੀਹਵੀਂ ਵਾਰ ਆਪਣੀ ਚੱਲ ਰਹੀ ਸੀ, ਜਿਹਦੀਆਂ ਪੰਜ ਪੌੜੀਆਂ ਪਹਿਲਾਂ ਹੋ ਗਈਆਂ ਸਨ। ਪੈਰੀ ਪੈ ਗੁਰਸਿੱਖ ਪੈਰ ਧੁਆਇਆ। ਗੁਰੂ ਦੇ ਸਿੱਖਾਂ ਦੇ ਪੈਰੀ ਹੱਥ ਲਾ ਕੇ ਪੈਰ ਧੋਂਦੇ ਹਨ। ਅੰਮ੍ਰਿਤ ਬਾਣੀ ਚੱਖ ਮਨ ਵਸ ਆਇਆ। ਉਸ ਚਰਨ ਅੰਮ੍ਰਿਤ ਦੀ ਵਾਦੀ ਨੂੰ ਚੱਖਦੇ ਹਨ ਤੇ ਇਉਂ ਹੰਕਾਰੀ ਮਨ ਵਸ ਹੋ ਜਾਂਦੇ ਹਨ। ਪਾਣੀ ਪੱਖਾ ਪੀਹੇ ਭੱਟ ਚੁਕਾਇਆ। ਕਹਿੰਦੇ ਜਲ ਦਾ ਭਰਨਾ, ਪੱਖਾ ਝੱਲਣਾ, ਚੱਕੀ ਪੀਹਣੀ, ਲੰਗਰ ਦੇ ਭੱਠ ਕਹੀਏ, ਚੁੱਲ੍ਹੇ ਹੇਠ ਬਾਲਣ ਪਾਉਣ ਦੀ ਟਹਿਲ ਕਰਦੇ ਹਨ। ਗੁਰਬਾਣੀ ਸੁਣ ਸਿੱਖ ਲਿਖ ਲਿਖਾਇਆ। ਕਹਿੰਦੇ ਜਦੋਂ ਉੱਥੋਂ ਵਿਹਲ ਹੋਵੇ ਤਾਂ ਕੀ ਕਰਦੇ ਹਨ? ਗੁਰੂ ਜੀ ਦੀ ਬਾਣੀ ਨੂੰ ਸੁਣ ਕੇ ਉਸ ਦਾ ਅਰਥ ਤੇ ਰਹਿਣ ਸਿੱਖਦੇ ਰਹਿੰਦੇ ਹਨ, ਫਿਰ ਉਸ ਨੂੰ ਆਪਣਾ ਲਿਖ ਕੇ ਹੋਰਨਾਂ ਨੂੰ ਵੀ ਲਿਖਾ ਦਿੰਦੇ ਹਨ। ਨਾਮਦਾਨ ਇਸ਼ਨਾਨ ਕਰਮ ਕਮਾਇਆ। ਨਾਮਦਾਨ ਤੇ ਇਸ਼ਨਾਨ ਤਿੰਨਾਂ ਕਰਮਾਂ ਦੀ ਕਮਾਈ ਕਰਦੇ ਹਨ। ਨਿਵ ਚੱਲਣ ਮਿੱਠ ਬੋਲਣ ਘਾਲ ਖਵਾਇਆ। ਨਿਵ ਕੇ ਚੱਲਦੇ ਮਿੱਠਾ ਬੋਲਦੇ ਹਨ ਤੇ ਦਸਾਂ ਨੋਹਾਂ ਦੀ ਮਜ਼ਦੂਰੀ ਕਰਕੇ ਆਪ ਛਕਦੇ ਨੇ, ਹੋਰਨਾਂ ਸਿੱਖਾਂ ਨੂੰ ਛਕਾਉਂਦੇ ਹਨ। ਪ੍ਰਮਾਣ ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹੁ ਪਛਾਣੈ ਸੇ। ਗੁਰਸਿੱਖਾਂ ਗੁਰਸਿੱਖ ਮੇਲ ਮਿਲਾਇਆ। ਗੁਰੂ ਦੇ ਸਿੱਖਾਂ ਦਾ ਮੇਲ ਗੁਰਸਿੱਖਾਂ ਨਾਲ ਹੀ ਈਸ਼ਵਰ ਨੇ ਮਿਲਾਇਆ ਹੈ। ਭਾਏ ਭਗਤ ਗੁਰਪੁਰਬ ਕਰੈ ਕਰਾਇਆ। ਪ੍ਰੇਮਾ ਭਗਤੀ ਗੁਰਪੁਰਬ ਕਰਦੇ ਅਰ ਕਰਾਉਂਦੇ ਹਨ। ਗੁਰਸਿੱਖ ਦੇਵੀ ਦੇਵ ਜਠੇਰੇ ਭਾਇਆ। ਗੁਰੂ ਦੇ ਸਿੱਖਾਂ ਨੂੰ ਵੀ ਦੇਵੀ ਦੇਵਤੇ ਔਰ ਵੱਡ ਵਡੇਰੇ ਕਹਿੰਦੇ ਸਮਝਦੇ ਹਨ। ਗੁਰਸਿੱਖ ਮਾਂ ਪਿਓ ਵੀਰ ਕੁਟੰਬ ਸਬਾਇਆ। ਗੁਰਸਿੱਖਾਂ ਨੂੰ ਮਾਤ ਪਿਤਾ ਭਰਾ ਕੁਟੰਬ ਸਭੋ ਕੁਝ ਜਾਣਦੇ ਹਨ। ਗੁਰਸਿੱਖ ਖੇਤੀ ਵਣਜ ਲਾਹਾ ਪਾਇਆ। ਗੁਰੂ ਦੇ ਸਿੱਖ ਨੂੰ ਹੀ ਖੇਤ ਵਣਜ ਕਰ ਜਾਣ ਕੇ ਲਾਹ ਪਾਉਂਦੇ ਹਨ। ਸੰਤਨ ਸਿਉ ਮੇਰੀ ਲੇਵਾ ਦੇਵੀ, ਸੰਤਨ ਸਿਉ ਬਿਵਹਾਰਾ, ਸੰਤਨ ਸਿਉ ਮਲਾਹਾ ਖਟਿਆ ਹਰ ਭਗਤ ਭਰੇ ਭੰਡਾਰਾ। ਹੰਸ ਵੰਸ ਗੁਰਸਿੱਖ ਗੁਰਸਿੱਖ ਜਾਇਆ। ਗੁਰੂ ਦੇ ਸਿੱਖ ਹੰਸਾਂ ਦੇ ਵੰਸ਼ ਵਾਂਗ ਅੰਦਰੋਂ ਬਾਹਰੋਂ ਨਿਰਮਲ ਹਨ। ਗੁਰਸਿੱਖ ਦੇ ਜਾਏ ਹੋਣ ਕਰਕੇ ਸਾਰੇ ਹੰਸ ਹਨ। ਸੱਜਾ ਖੱਬਾ ਸੌਣ ਨ ਮਨ ਵਸਾਇਆ। ਭਲਾ ਬੁਰਾ ਸਗਨ ਗੁਰਮੁਖ ਲੋਕ ਮਨ ਵਿਖੇ ਨਹੀਂ ਰੱਖਦੇ। ਨਾਰ ਪੁਰਖ ਨੂੰ ਵੇਖ ਨਾ ਪੈਰ ਹਟਾਇਆ। ਇਸਤਰੀ ਪੁਰਖਾਂ ਵੱਲ ਵੇਖ ਕੇ ਆਪਣਾ ਪੈਰ ਪਿੱਛੇ ਨਹੀਂ ਹਟਾਉਂਦੇ। ਭਾਵ ਸਗਨ ਕੁਸਗਨ ਨਹੀਂ ਜਾਣਦੇ। ਭਾਗ ਸੁਭਾਗ ਵਿਚਾਰ ਨ ਛਿੱਕ ਮਨਾਇਆ। ਬੋਲ ਕਬੋਲ ਜਾਨਵਰ ਦੇ ਬੋਲਾਂ ਤੋਂ ਸਗਨ ਵਿਚਾਰਦੇ ਵਿਚਾਰਦੇ ਹਲ ਅਤੇ ਨਿੱਛ ਦਾ ਵਿਚਾਰ ਨਹੀਂ ਕਰਦੇ।
ਦੇਵੀ ਦੇਵ ਨ ਸੇਵ ਨ ਪੂਜਾ ਕਰ ਪੂਜ ਕਰਾਇਆ। ਕਹਿੰਦੇ ਦੇਵੀ ਦੇਵਤਿਆਂ ਨੂੰ ਨਹੀਂ ਸੇਵਦੇ ਤੇ ਨਾ ਹੀ ਪੂਜਾ ਕਰਦੇ ਆ। ਭੰਬਲ ਭੂਸੇ ਖਾਏ ਨਾ ਮਨ ਭਰਮਾਇਆ। ਵਾਹਿਗੁਰੂ ਤੋਂ ਛੁੱਟ ਕਿਸੇ ਲਈ ਨਾ ਮਨ ਭਰਮਾਉਂਦੇ ਹਨ ਤੇ ਨਾ ਭੰਬਲ ਭੂਸੇ ਖਾਂਦੇ ਆ। ਗੁਰਸਿੱਖ ਸੱਚਾ ਖੇਤ ਬੀਜ ਫਲਾਇਆ। ਐਸੇ ਗੁਰੂ ਦੇ ਸਿੱਖ ਸੱਚਾ ਖੇਤ ਹਨ ਜਿੱਥੇ ਸ਼ਰਧਾ ਦਾ ਬੀਜ ਪਾਇਆ ਜਾ ਫਲਦਾ ਹੈ। ਕਿਰਤ ਵਿਰਤ ਮਨ ਧਰਮ ਸੱਚ ਦੜਾਇਆ। ਕਹਿੰਦੇ ਇਸ ਵਿਖੇ ਸਿੱਖ ਧਰਮ ਦੀ ਉਪਜੀਵਕਾ ਦੀ ਕਿਰਤ ਕਰਦੇ ਹਨ ਔਰ ਸੱਚ ਨੂੰ ਦ੍ਰਿੜ ਰੱਖਦੇ ਹਨ। ਸੱਚ ਨਾਉ ਕਰਤਾਰ ਆਪ ਉਪਾਇਆ। ਜਾਣਦੇ ਹਨ ਕਿ ਸੱਚਾ ਨਾਮ ਕਰਤਾਰ ਦਾ ਹੈ ਤੇ ਆਪ ਈਸ਼ਵਰ ਨੇ ਉਤਪਤ ਕੀਤਾ ਹੈ, ਭਾਵ ਉਸ ਨੂੰ ਚੇਤੇ ਰੱਖਦੇ ਹਨ। ਸਤਿਗੁਰ ਪੁਰਖ ਦਿਆਲ ਦਇਆ ਕਰ ਆਇਆ। ਸਤਿਗੁਰੂ ਪੁਰਖ ਦਿਆਲ ਆਪ ਦਇਆ ਕਰਕੇ ਉੱਥੇ ਦਰਸ਼ਨ ਦਿੰਦੇ ਹਨ। ਨਿਰੰਕਾਰ ਆਕਾਰ ਸ਼ਬਦ ਸੁਣਾਇਆ। ਨਿਰੰਕਾਰ ਤੇ ਆਕਾਰ ਦਾ ਸ਼ਬਦ ਸੁਣਾਉਂਦੇ ਹਨ। ਨਿਰਗੁਣ ਆਪ ਸਰਗੁਣ ਵੀ ਉਹੀ। ਸਾਧ ਸੰਗਤ ਸੱਚਖੰਡ ਥੇਹੁ ਵਸਾਇਆ। ਸਾਧ ਸੰਗਤ ਰੂਪੀ ਸੱਚਖੰਡ ਦਾ ਥੇ ਨਗਰ ਆਪ ਨਿਰੰਕਾਰ ਨੇ ਵਸਾਇਆ। ਸੱਚਾ ਤਖਤ ਬਣਾਏ ਸਲਾਮ ਕਰਾਇਆ। ਸਾਧ ਸੰਗਤ ਹੀ ਸੱਚਾ ਤਖਤ ਹੈ। ਸਾਰਾ ਜਗਤ ਸਲਾਮੀ ਕਰਦਾ, ਭਾਵ ਸਾਰੇ ਨਮਸਕਾਰਾਂ ਕਰਦੇ ਹਨ। ਗੁਰਸਿੱਖਾਂ ਗੁਰਸਿੱਖ ਸੇਵਾ ਲਾਇਆ। ਗੁਰੂ ਦੇ ਸਿੱਖ ਨੇ ਸਿੱਖਾਂ ਨੂੰ ਗੁਰਾਂ ਦੀ ਸੇਵਾ ਵਿਖੇ ਲਾ ਛੱਡਿਆ। ਸਾਧ ਸੰਗਤ ਕਰ ਸੇਵ ਸੁਖ ਫਲ ਪਾਇਆ। ਸਾਧ ਸੰਗਤ ਦੀ ਸੇਵਾ ਕਰਕੇ ਸੁਖ ਫਲ ਪਾ ਲਿਆ। ਤੱਪੜ ਝਾੜ ਵਿਛਾਏ ਧੂੜੀ ਨਹਾਇਆ। ਸੇਵਾ ਕੀ ਹੈ? ਸਾਧ ਸੰਗਤ ਦੇ ਬੈਠਣ ਦਾ ਤੱਪੜ ਝਾੜ ਝੰਬ ਕੇ ਵਿਛਾਉਂਦੇ ਹਨ ਔਰ ਚਰਨ ਧੂੜੀ ਵਿਖੇ ਨਹਾਉਂਦੇ ਹਨ। ਕੋਰੇ ਮਟ ਅਣਾਏ ਨੀਰ ਭਰਾਇਆ। ਕੋਰੇ ਮਟਕੇ ਮੰਗਵਾ ਕੇ ਗੁਰੂ ਦੀ ਛਬੀਲ ਲਈ ਜਲ ਨਾਲ ਭਰ ਛੱਡਦੇ ਹਨ ਕਿ ਉਹਨਾਂ ਵਿਖੇ ਜਲ ਠੰਡਾ ਰਹੇ। ਆਣ ਮਹਾ ਪ੍ਰਸਾਦ ਵੰਡ ਖਵਾਇਆ। ਮਹਾ ਪ੍ਰਸਾਦ ਮੰਗਵਾ ਕੇ ਸਾਧ ਸੰਗਤ ਵਿਖੇ ਵੰਡਦੇ ਨੇ ਤੇ ਆਪ ਖਾਂਦੇ ਤੇ ਹੋਰਨਾਂ ਨੂੰ ਖਿਲਾਉਂਦੇ ਹਨ। ਸੋ ਸੰਗਤ ਜੀ, ਦਸ ਵਾਰਾਂ ਦਸ ਪੌੜੀਆਂ ਇੱਥੇ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।